ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦੇ ਬਲੌਗ ਦੇਖਣ ਵਾਲਿਆਂ ਨੂੰ ਸਵਾਗਤ ਕਰਦੇ ਹਾਂ ਬਾਈ ਤੁਹਾਡਾ ਨਵੀਂ ਬਲੌਗ ਵਿੱਚ। ਤੇ ਅੱਜ ਤਰੀਕ ਹੈਗੀ ਆਪਣੀ 19 ਤਰੀਕ, 8ਵਾਂ ਮਹੀਨਾ 2025। ਬਈ ਆਪਾਂ ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਤਾਂ ਆਪਾਂ ਕੋਠੀ ਦੀ ਮੂਹਰਲੀ ਸਾਈਡ ਏਰੀਏ ਦੇ ਵਿੱਚ ਫਿਟਿੰਗ ਕਰੀ ਤੀ। ਤੇ ਬਈ ਅੱਜ ਆਪਾਂ ਨਾਲ ਦੀ ਨਾਲ ਕੋਠੀ ਦੇ ਥੱਲੇ ਸੀਵਰੇਜ ਪਾਉਣ ਵਾਸਤੇ ਆਏ ਹੋਏ ਹਾਂ। ਤੇ ਇਹਦਾ ਪੱਟ ਕਰਦੇ ਹਾਂ ਸ਼ੁਰੂ, ਕਿੱਦਾਂ ਆਪਾਂ ਹੌਦੀਆਂ ਬਣਾਉਂਦੇ ਹਾਂ ਤੇ ਕਿੱਦਾਂ ਪਾਈਪਾਂ ਕੱਢਣੀਆਂ, ਸਾਰੀ ਤੁਹਾਨੂੰ ਜਾਣਕਾਰੀ ਦਊਂਗੇ ਬਾਈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਣਾ ਬਾਈ ਬਾਬੂ ਲੱਗਿਆ ਹੋਇਆ ਪੱਟ ਪਟਈਆ ਕਰਨ। ਤੇ ਅੱਜ ਜ਼ਿਆਦਾਤਰ ਮਤਲਬ ਕੰਮ ਬਾਈ ਪੱਟ ਪਟਈਏ ਦਾ ਹੀ ਹੈ। ਤੇ ਵੀਡੀਓ ਨੂੰ ਬਾਈ ਜ਼ਰੂਰ ਦੇਖਿਓ ਐਂਡ ਤੱਕ, ਘੈਂਟ ਗੱਲਬਾਤ ਲੱਗੂਗੀ ਤੁਹਾਨੂੰ, ਪੂਰੀ ਜਾਣਕਾਰੀ ਪੂਰੀ ਦਊਂਗੇ ਇਹਦੇ ਬਾਰੇ, ਪਲੰਬਰ ਦੇ ਕੰਮ ਬਾਰੇ। ਤੇ ਬਈ ਮੌਸਮ ਦੀ ਗੱਲ ਕਰੀਏ ਤਾਂ ਬੱਦਲਵਾਈ ਹੁਣ ਹੈ ਨਹੀਂ, 2-3 ਦਿਨ ਤੋਂ ਹੁਣ ਧੁੱਪ ਨਿਕਲ ਰਹੀ ਹੈ। ਇਸ ਕਰਕੇ ਅੰਦਰ ਅੰਦਰ ਦਾ ਕੰਮ ਹੈ ਆਪਣਾ, ਇੱਧਰ ਹਵਾ ਹੁਵਾ ਦੀ ਕਿਤੇ ਕ੍ਰੋਸਿੰਗ ਹੈ ਨਹੀਂ। ਤੇ ਚਲੋ ਖੈਰ ਦੇਖਦੇ ਹਾਂ ਬਾਈ ਅੱਗੇ, ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ। ਹਾਂ ਬਾਈ, ਜਿਹੜੀ ਤੁਸੀਂ ਦੇਖੀ ਜਾਂਦੇ ਸਕਰੀਨ 'ਤੇ ਪਟਾਈ ਹੋਈ ਵੀ, ਇੱਥੇ ਨੂੰ ਆਪਾਂ ਨੇ ਮੇਨ ਲਾਈਨ ਕੱਢਣੀ ਹੈ ਸੀਵਰੇਜ ਦੀ। ਤੇ ਬਾਈ ਕਹਿੰਦੇ 6 ਇੰਚੀ ਲਾਈਨ ਪਾਉਣੀ ਹੈ। ਉੱਪਰ ਵੀ ਬਾਈ ਕਹਿੰਦੇ ਬਾਥਰੂਮ ਉੱਪਰ ਤਿੰਨ ਤਿੰਨ ਫਲੋਰਾਂ 'ਚ ਜਾਣਾ, ਉੱਪਰ ਬਾਥਰੂਮ ਬਣਨੇ ਆ, ਤਾਂ ਕਰਕੇ ਬਾਈ 6 ਇੰਚੀ ਲਾਈਨ ਕਹਿੰਦੇ ਬਾਈ ਪਾਉਣ ਨੂੰ। ਤੇ ਬਾਈ ਪਿੱਛੇ ਬਾਥਰੂਮ ਦੀ ਪਟਾਈ ਕਰ ਰਹੇ ਆ। ਬਾਥਰੂਮ ਦੇ ਵਿੱਚ ਹਜੇ ਮਿੱਟੀ ਕੱਢੀ ਨਹੀਂ, ਮਲਬਾ ਬਹੁਤ ਹੈ। ਬਾਥਰੂਮ ਦੀ ਮਿੱਟੀ ਚੱਕ ਕੇ ਇੱਧਰ ਗੇਰੂੰਗੇ ਵਿਹੜੇ ਵਿੱਚ, ਵਿਹੜੇ ਦੀ ਚੱਕ ਕੇ ਇੱਧਰ ਢੇਰ ਲਾਉਂਗੇ ਬਾਈ ਕਮਰੇ ਵਿੱਚ। ਤੇ ਬਾਈ ਭਰਤ ਭੁਰਤ ਦਾ ਘੱਟੇ ਪਿਆ ਵਾ, ਜ਼ਿਆਦਾਤਰ ਰੋੜਾ ਹੀ ਹੈ, ਮਲਬਾ ਰੋੜੇ ਢੇਰ ਲੱਗ ਗਿਆ ਸਾਹਮਣੇ। ਤੇ ਗੈਂਤੀ ਨਾਲ ਪਟਾਈ ਹੋ ਰਹੀ ਹੈ। ਆਏ ਬਾਈ ਰੋੜੇ ਹੀ ਦੱਬੇ ਆ ਸਾਰੇ ਥੱਲੇ, ਮਿੱਟੀ ਘੱਟ ਪਾਈ ਹੈ ਬਾਈ ਨੇ। ਤੇ ਤੁਹਾਨੂੰ ਦੱਸਿਆ ਤਾਂ ਪਹਿਲਾਂ ਹੀ ਵੀਡੀਓ 'ਚ, ਇਹ ਮਕਾਨ ਬਾਈ ਪੁਰਾਣਾ ਦੇੜਿਆ ਸਾਰਾ ਹੀ, ਉਹਦਾ ਹੀ ਮਲਬਾ ਵਿੱਚ ਪਿਆ ਹੋਇਆ ਸਾਰਾ। ਤੇ ਬਈ ਆਪਾਂ ਇੱਧਰਲੇ ਪਿੱਛੇ ਵਿਹੜੇ ਤੋਂ ਲੈ ਕੇ ਉੱਥੇ ਹੌਦੀ ਬਣਾਉਂਗੇ, 18 ਬਾਈ 18 ਦੀ ਹੌਦੀ ਬਣਾ ਕੇ ਤੇ ਇੱਧਰ ਸਿੱਧੀ ਲਾਈਨ ਅੱਗੇ ਕੱਢ ਕੇ ਤਾਂ ਉਹ ਅੱਗੇ ਗੇਟ ਕੋਲ ਜਾ ਕੇ ਅੱਗੇ ਕਨੈਕਸ਼ਨ ਇਹਦਾ ਹੋਇਆ ਸੀਵਰੇਜ ਦਾ। ਤੇ ਬਈ ਚੱਲੀ ਜਾਂਦੀ ਹੈ ਪਟਾਈ। ਹਾਂ ਬਾਬੂ, ਗਰਮੀ ਤਾਂ ਨੀ ਲੱਗਦੀ? ਹੋ ਬਾਬੂ, ਗਰਮੀ ਤਾਂ ਨੀ ਲੱਗ ਰਹੀ?
गर्मी तो इतना लग रही है, कपड़ा गीला हो गया सारा।
ਠੀਕ ਹੈ, ਠੀਕ ਹੈ। ਅੰਦਰ ਹੈਗੀ ਹੈ ਗਰਮੀ, ਅੰਦਰ ਕਿਧਰੇ ਨੂੰ ਹਵਾ ਨਹੀਂ ਪੈਂਦੀ ਹੈਗੀ। ਇੱਧਰ ਤੇ ਬਣਾ ਲਾ ਸਾਈਡ ਤੇ।
ਰੋੜੇ ਆ ਜੀ ਸਾਰੇ ਦੱਬੇ ਵਿੱਚ ਇਹਦੇ, ਮਿੱਟੀ ਦਾ ਘੱਟੇ ਪਾਈ ਹੋਈ ਹੈ, ਰੋੜੇ ਰੋੜੇ ਨਿਕਲ ਰਹੇ ਆ। ਇੱਟਾਂ ਕਰਕੇ ਕਟਾਈ ਥੋੜ੍ਹੀ ਕਰਨੀ ਔਖੀ ਹੈ, ਪਲੇਨ ਮਿੱਟੀ ਹੁੰਦੀ ਹੈ, ਫਿਰ ਆਪਾਂ ਦੱਬ ਦਿੰਦੇ ਆ, ਚੱਕ ਦਿੰਦੇ ਆ ਫੱਟੇ ਬਾਈ। ਰੋੜੇ ਥੋੜ੍ਹਾ ਜਿਹਾ।
ਮਾੜਾ ਮੋਟਾ ਲੱਗਣਾ है यार, इतना ਡੂੰਘਾ ਕਾਤੇ कर दिए यार।
ਉਹ ਵੈਸੇ ਮਿੱਟੀ ਮੁੱਟੀ ਗਿਰਨੀ ਹੈ।
अभी अभी इस पे भी अभी अभी 6 इंच उठेगा इसमें भी।
ਫਿਰ ਮਿੱਟੀ ਨਹੀਂ ਗਿਰਨੀ, ਇਹ 'ਚ ਮਲਬਾ ਨਹੀਂ ਗਿਰੇਗਾ ਫਿਰ। ਮਾਰ ਖੱਡਾ ਮਾਰ ਤੂੰ। ਪਟਾਈ ਆਪਣੀ ਹੋ ਗਈ ਬਾਈ ਕੰਪਲੀਟ, ਤੇ ਖੱਡਿਆਂ ਦਾ ਕੰਮ ਰਹਿ ਗਿਆ ਹੁਣ ਬਾਈ ਮਾਰਨੇ ਨੂੰ। RCC ਬੀਮ ਪਾਇਆ ਹੋਇਆ, ਉਹਦੇ ਥੱਲੇ ਨੂੰ ਆਪਾਂ ਲਾਈਨ ਕੱਢਣੀ ਹੈ ਤੇ ਖੱਡੇ ਮਾਰਨੇ ਵਾਸਤੇ ਚੱਕ ਲਿਆ ਚੋਬਰ ਹਿਲਟੀ, ਹਿਲਟੀ ਨਾਲ ਖੱਡੇ ਮਾਰੂਗਾ। ਖੱਡੇ ਵੱਜਣੇ ਆਪਣੇ ਇੱਕ ਤੇ ਦੋ ਖੱਡੇ ਤੇ ਤਿੰਨ ਨੰਬਰ, ਤਿੰਨ ਖੱਡੇ ਵੱਜਣੇ ਆ ਬਾਈ, ਜਿਹੜੇ ਕਿ ਇੱਟ ਪੱਕੀ ਆ, ਸਾਨੂੰ ਪਹਿਲਾਂ ਜਾਣਕਾਰੀ ਦਈ ਸੀ ਆਪਾਂ ਨੇ ਪਿਛਲੀ ਵੀਡੀਓ ਵਿੱਚ। ਇਸ ਕਰਕੇ ਬਾਈ ਇੱਟ ਪੱਕੀ ਹੋਣ ਕਰਕੇ ਹਿਲਟੀ ਨਾਲ ਖੱਡੇ ਵੱਜ ਗਏ ਤਾਂ ਫਿਰ ਆਰਾਮਦਾਰੀ ਰਹੂਗੀ ਆਪਾਂ ਨੂੰ। ਤੇ ਬਾਈ 6 ਇੰਚੀ ਪੈਪ ਆਪਾਂ ਨੇ ਮੰਗਾ ਲਿਆ, ਰੇਹੜੀ ਤੇ ਆਊਗਾ ਪੈਪ। ਨੋਟ ਕਰਾਤਾ ਸਮਾਨ ਆਪਾਂ ਸਾਰਾ ਹੀ। ਥੋੜ੍ਹੀ ਜਿਹੀ ਇੱਥੇ ਰੱਖਣੇ ਦੀ ਦਿੱਕਤ ਆ ਬਾਈ ਸਮਾਨ ਦੀ, ਇਸ ਕਰਕੇ ਆਪਾਂ 6 ਇੰਚੀ ਪੈਪ ਮੰਗਾਇਆ ਅੱਜ। ਬਾਕੀ ਦਾ ਸਮਾਨ ਦੇਖਦੇ ਹਾਂ ਅਗਲੀ ਗੱਲਬਾਤ ਵਿੱਚ। ਉਰੇ ਚੋਰੀ ਚੂਰੀ ਦਾ ਵੀ ਡਰ ਆ ਬਾਈ ਥੋੜ੍ਹਾ ਜਿਹਾ, ਇਸ ਕਰਕੇ ਆਪਾਂ ਪੂਰਾ ਪੂਰਾ ਹੀ ਅੱਜ ਸਮਾਨ ਮੰਗਾਇਆ ਹੈ। ਫਿਟਿੰਗ ਦਾ ਤਾਂ ਬਾਈ ਨਾਲ ਦੀ ਨਾਲ ਲੱਗ ਗਿਆ ਤਾਂ ਆਪਣਾ ਸਮਾਨ, ਬਹੁਤਾ ਲੰਬਾ ਚੌੜਾ ਹੈ ਨਹੀਂ ਕੰਮ, ਉਹ ਛੋਟਾ ਸਮਾਨ ਆ, ਉਹ ਤਾਂ ਮਤਲਬ ਥੈਲੇ 'ਚ ਪਾ ਕੇ ਰੱਖ ਹੋ ਜਾਂਦਾ। ਇਹ ਸਮਾਨ ਬਾਈ ਮਹਿੰਗਾ ਹੁੰਦਾ ਤੁਹਾਨੂੰ ਪਤਾ। ਹੁਣ ਪੈਪ ਪੂਪ ਐਵੇਂ ਰੁਲਦੇ ਰਲਦੇ ਰਹੂਗੇ ਆਪਣੇ। ਅਤੇ ਨਾਲ ਕੋਠੀ ਦੇ ਵਿੱਚ ਬਾਈ ਬਿਜਲੀ ਵਾਲਿਆਂ ਨੇ ਵੀ ਕੰਮ ਸ਼ੁਰੂ ਕਰਿਆ ਵਾ, ਉਹਨਾਂ ਨੇ ਵੀ ਅੱਜ ਝੀਰੀਆਂ ਝੂਰੀਆਂ ਮਾਰੀਆਂ, ਤਾਂ ਕਰਕੇ ਅੱਜ ਦੋ ਟੀਮਾਂ ਲੱਗੀਆਂ ਹੋਈਆਂ, ਪਲੰਬਰ ਅਤੇ ਬਿਜਲੀ ਵਾਲੇ ਬਾਈ ਇਲੈਕਟ੍ਰੀਸ਼ਨ।
ਬੀਮ ਤਾਂ ਉੱਪਰ ਪਾਇਆ ਹੋਇਆ ਹੈ, ਬੀਮ ਤਾਂ ਨਹੀਂ ਇਹਦੇ 'ਚ ਬੀਮ। ਤੇ ਬਾਈ ਦੋ ਪੈਪ ਆਪਣੇ ਇੱਥੇ ਖੜੇ ਆ ਸਾਹਮਣੇ, ਬੀਮ ਦੇ ਥੱਲੇ ਆ ਪੈਪ ਸਾਰੇ ਹੀ ਆਪਣੇ, ਇਹ ਪਹਿਲਾਂ ਖੜੇ ਕਰੇ ਹੋਏ ਆ ਕੰਧ 'ਚ। ਉੱਪਰ ਵਾਲੀ ਫਲੋਰ ਵਾਸਤੇ ਇਹ ਪੈਪ ਆਪਾਂ ਨੂੰ ਹੌਦੀ ਬਣਾ ਕੇ ਇੱਥੇ ਨਾਲੇ ਜੋੜਨੇ ਪੈਣੇ ਆ। ਇਹ ਹਿਲਟੀ ਬਾਈ 5 ਕਿਲੋ ਦੀ ਹਿਲਟੀ ਆ ਇਹ, ਤੇ 2200 ਵਾਟ ਦੀ ਹਿਲਟੀ ਆ ਇਹ, ਤੇ ਬਾਈ ਰੈੱਡ ਹਾਰਸ ਦੀ ਹਿਲਟੀ ਆ ਇਹ। ਕੰਪਨੀ ਬਾਰੇ ਦੱਸਦੀ ਤੁਹਾਨੂੰ ਨਹੀਂ ਬਾਈ। ਤੇ ਬਾਈ ਖੱਡੇ ਮਾਰਨੇ ਵਾਸਤੇ ਠੀਕ ਆ ਇਹ, ਖੱਡੇ ਖੁੱਡੇ ਪਾੜ ਕੇ ਗੇਰ ਦਿੰਦੀ ਇਹ। ਲੈਂਟਰ 'ਚ ਖੱਡਾ ਮਾਰ ਲਓ ਚਾਹੇ ਕੰਧ 'ਚ ਖੱਡਾ ਮਾਰ ਲਓ ਬਾਈ। ਆਜੋ ਬਾਈ, ਮਾਰਦੇ ਆ ਖੱਡਾ ਸਾਹਮਣੇ ਤੇ ਬਣਾ ਲਓ। ਪੈਪ ਆਪਣਾ ਆ ਗਿਆ ਬਾਈ 6 ਇੰਚੀ ਦਾ, 6 kg ਚ ਮੰਗਾਇਆ ਆਪਾਂ ਨੇ। ਤੇ ਕੁਆਲਿਟੀ ਤੁਹਾਨੂੰ ਦੱਸ ਦਿੰਦੇ ਆ ਬਾਈ, ਇਹ ਵੀ ਫਿਨੋਲੈਕਸ ਚ ਆਇਆ ਏ। ਤੇ 30 ਫੁੱਟ ਪੈਪ ਮੰਗਾਇਆ ਬਾਈ ਆਪਾਂ ਨੇ ਸੀਵਰੇਜ ਵਾਸਤੇ, ਇਕੱਲਾ ਸੀਵਰੇਜ ਦੀ ਲਾਈਨ ਨਾਲ ਜੁੜੂਗਾ। ਤੇ ਪਟਾਈ ਆਪਣੀ ਹੋ ਗਈ, ਤੁਹਾਨੂੰ ਦਿਖਾ ਦਿੰਦੇ ਅੰਦਰ ਚੱਲ ਕੇ।
ਲਾਉਂਗੇ ਬਾਈ, ਮੰਨਣਾ ਪਊ। ਦੋ ਦੁਕਾਨਾਂ ਤੇ ਮੇਰੇ ਭਾਈ ਦੇ ਸਹੁਰਿਆਂ ਦੇ ਵੀ ਉੱਥੇ ਜਾਣਦੇ ਹੋਣਗੇ।
ਓਏ ਆਹ ਹੈ ਬਾਈ, ਖੱਡੇ ਆਪਣੇ ਵੱਜ ਗਏ ਸਾਰੇ। ਉਹ ਪਹਿਲਾ ਵੀ ਖੱਡਾ ਵੱਜ ਗਿਆ ਤੇ ਖੱਡਾ ਨੰਬਰ ਦੂਆ ਵੀ ਵੱਜ ਗਿਆ, ਤੇ ਬਾਈ ਖੱਡਾ ਨੰਬਰ ਤੀਆ ਵੀ ਵੱਜ ਗਿਆ। ਤੇ ਪਾ ਕੇ ਪੈਪ ਲੈਵਲ ਚੈੱਕ ਕਰਦੇ ਆ, ਢਾਲ ਰੱਖਣੀ ਆ ਬਾਈ ਕਹਿੰਦੇ ਫੁੱਲ ਬਟਾ ਫੁੱਲ, ਤਾਂ ਕਿ ਪਾਣੀ ਦਾ ਵਿੱਚ ਕੋਈ ਤੋਕਾ ਵੀ ਨਾ ਖੜੇ।
ਸੋਨਾ ਸੋਨਾ ਮੰਡੀ ਗੱਲ
ਪੈਪ ਆਪਣੀ ਪੈ ਗਈ ਬਾਈ, 6 ਇੰਚੀ ਦੀ, 30 ਫੁੱਟ ਪੈਪ ਪੈ ਗਿਆ ਅੰਦਰ ਅੰਦਰ। ਫੁੱਲ ਢਾਲ 'ਚ ਪੈਪ ਰੱਖਤਾ ਆਪਾਂ ਨੇ। ਤੇ ਹੁਣ ਆਪਾਂ ਕਰਦੇ ਹਾਂ ਬਾਈ ਬਜਰੀ ਪਾਉਣ ਦੀ ਤਿਆਰੀ ਇਹਦੇ ਪਰ। ਕਿਆ ਲੈਣਾ ਏ?
बोरा हैगा इससे।
ਚੱਲੀਏ ਬਾਈ ਮੁੰਡਿਆ ਬਜਰੀ ਲੈ ਕੇ, ਕਰੇ ਅੰਦਰ ਸੈਟਿੰਗ। ਪੈਪ ਤੇ ਬਜਰੀ ਬਾਈ ਪੈ ਗਈ ਆਪਣੀ ਪੂਰੀ 30 ਫੁੱਟ ਦੀ ਲੈਂਥ ਤੇ ਬਜਰੀ। ਇੱਕ ਬੋਰੀ ਦਾ ਮਾਲ ਲੱਗ ਗਿਆ ਬਾਈ ਉੱਤੇ, ਪੂਰਾ ਇੱਕ ਬੋਰੀ ਦਾ ਮਾਲ ਲਾਇਆ ਤਾ ਆਪਾਂ ਨੇ। ਤੇ ਉਹ ਬਾਹਰਲੇ ਪਾਸੇ ਆਪਾਂ ਤਾਂ ਨਹੀਂ ਪਾਈ, ਕਿਉਂਕਿ ਇੱਧਰ ਵੀ ਹਜੇ ਪੱਟ ਪਟਈਆ ਹੋਣਾ ਕੱਲ੍ਹ ਨੂੰ। ਆ ਕਿਚਨ ਦੇ ਵੀ ਕੱਢਣੀ ਆ ਡਰੇਨ। ਤੇ ਉੱਧਰਲੇ ਪਾਸੇ ਤੁਹਾਨੂੰ ਦਿਖਾਏ ਤੇ ਆਪਾਂ ਨੇ ਪੈਪ ਵੀ ਖੜ੍ਹੇ ਆ। ਉੱਪਰ ਬਾਥਰੂਮ ਤੇ ਕਿਚਨ ਬਾਈ ਫਰੰਟ ਤੇ ਬਣਨੀ ਹੈ। ਉੱਪਰ ਦਾ ਨਕਸ਼ਾ ਚੇਂਜ ਆ ਥੋੜ੍ਹਾ ਜਿਹਾ ਕੋਠੀ ਦਾ, ਇਸ ਕਰਕੇ ਬਾਥਰੂਮ ਦੇ ਪੈਪ ਤੇ ਕਿਚਨ ਦੇ ਪੈਪ ਇੱਧਰ ਖੜ੍ਹੇ ਆ ਆਪਣੇ ਸਾਹਮਣੇ। ਤੇ ਉਹਦੇ ਕਰਕੇ ਬਾਈ ਇੱਥੇ ਹੌਦੀ ਬਣਨੀ ਹੈ ਤੇ ਕਿਚਨ ਦਾ ਪੈਪ ਵੀ ਇੱਧਰ ਹੀ ਆਉਣਾ ਆਪਣਾ ਇਹਦੇ ਵਿੱਚ, ਹੌਦੀ ਵਿੱਚ। ਤੇ ਇਸੇ ਦੇ ਨਾਲ ਹੀ ਬਾਈ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ ਅੱਜ ਦੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਅੱਜ ਦੀ ਤਾਂ ਲਾਈਕ, ਸ਼ੇਅਰ, ਕਮੈਂਟ ਬਾਈ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਤੇ ਮਿਲਦੇ ਹਾਂ ਬਾਈ ਕੱਲ੍ਹ ਨੂੰ ਫਿਰ ਨੈਕਸਟ ਬਲੌਗ ਵਿੱਚ। ਧੰਨਵਾਦ।